ਦੀ ਗੱਲ ਕਰਾਂ, amritpal singh ਇੱਕ ਚੁਣੌਤੀ ਦੇ ਤੌਰ ਤੇ ਅਕਾਲੀ ਦਲ ਦੇ ਸਾਹਮਣੇ ਖੜਾ ਹੋ ਗਿਆ। ਤੁਸੀਂ ਪੰਥ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਕੀ ਨਹੀਂ ਇਹ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਕਾਫੀ ਘਟਿਆ ਹੈ?
ਤੀਜੀ ਵਾਰ ਤੇ ਉਹੀ ਹੈ ਕਿ ਜਿਹੜਾ ਸੁਧਰ ਹੀ ਨਹੀਂ ਸਕਦਾ, ਜਿਹਨੇ ਢੱਠੇ ਖੂਹ 'ਚ ਹੀ ਜਾਣਾ ਆ, ਉਹੀ ਜਿਹੜਾ ਹੈ ਠੱਗੀ ਦਾ ਸ਼ਿਕਾਰ ਹੁੰਦਾ। ਜਿਹੜੇ ਕਹਿੰਦੇ ਕਿ ਮੇਰੀ ਵੋਟ ਅੰਮ੍ਰਿਤਪਾਲ ਨੂੰ, ਜਾਂ ਤੇ ਉਹਨਾਂ ਦੀ ਆਈਡੀ ਚੈੱਕ ਕਰ ਲਓ, ਲੌਕਡ ਹੋਊਗੀ, ਤੇ ਜਾਂ ਜਿਨ੍ਹਾਂ ਦਾ ਕੋਈ ਸੰਬੰਧ ਖਡੂਰ ਸਾਹਿਬ ਦੇ ਨਾਲ ਨਹੀਂ ਹੈਗਾ ਉਹ ਲੋਕ ਹੋਣਗੇ।
ਹੂੰ ਹੂੰ
ਤੇ ਜੰਮ ਜੰਮ ਕੇ ਇਹੋ ਜਿਹਾ ਜਿਹੜਾ ਵਾਤਾਵਰਨ ਸਿਰਜਣ ਦੀ ਕੋਸ਼ਿਸ਼ ਕਰਦੇ ਆ, ਉਹ ਕਰੀ ਜਾਣ।
ਹੂੰ ਇਹ ਨਹੀਂ ਹੈ ਤੇ ਅਕਾਲੀ ਦਲ ਵਾਰ-ਵਾਰ ਇਹ ਵੀ ਇਲਜ਼ਾਮ ਲਗਾਉਂਦਾ ਹੈ ਕਿ ਕਿਸੇ ਸਾਜ਼ਿਸ਼ ਦੇ ਤਹਿਤ ਭੇਜਿਆ ਗਿਆ ਹੈ, RSS ਨੂੰ ਲੈ ਕੇ ਕਈ ਤਰ੍ਹਾਂ ਦੇ ਇਲਜ਼ਾਮ। ਉਹ ਕੀ ਪੂਰੀ ਗੱਲ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਕੋਈ ਸਬੂਤ ਅਕਾਲੀ ਦਲ ਨੂੰ ਮਿਲੇ?
ਉਹਨਾਂ ਨੇ ਵੀ ਮੇਰੇ ਉੱਤੇ ਕੂੜ ਪ੍ਰਚਾਰ ਕਰਨ ਵਾਲੀ ਕਸਰ ਕੋਈ ਨਹੀਂ ਛੱਡੀ।
ਹੂੰ
ਭਾਈ amritpal singh ਹੋਰਾਂ ਦੀਆਂ ਤੁਸੀਂ ਸਟੇਟਮੈਂਟਾਂ ਪੁਰਾਣੀਆਂ ਕੱਢ ਕੇ ਦੇਖ ਲਓ, ਜੇ ਤੇ ਕਿਸੇ ਗੱਲ ਤੇ ਖੜੋਤੇ ਆ ਤੇ ਤਦ ਦੱਸ ਦਿਓ, ਜੇ ਉਸ ਗੱਲ ਤੇ ਨਹੀਂ ਖੜੋਤੇ ਕੀ ਪੰਥ ਕੋਲੋਂ ਮਾਫੀ ਮੰਗੀ ਕਿ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਮੈਂ ਹੁਣ ਉਸ ਤੋਂ ਵਾਪਸ ਆਉਣਾ ਚਾਹੁੰਦਾ, ਤੇ ਮੈਂ ਲੋਕਾਂ ਕੋਲੇ ਗੱਲਾਂ ਵੱਡੀਆਂ ਕਰਦਾ ਰਿਹਾ ਤੇ ਮੈਂ ਮਾਫੀ ਮੰਗਦਾ ਹਾਂ।
ਜੀ। ਹੂੰ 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 ਹੂੰ
ਤੇ ਮੇਰਾ RSS ਦਾ ਆਗੂ ਤੁਹਾਡੀ ਉਮੀਦਵਾਰਤਾ ਜਾਂ ਕਹਿ ਦਈਏ ਕਿ ਤੁਹਾਡੀ ਟਿਕਟ ਜਿਹੜੀ ਐਲਾਨ ਕਰ ਰਿਹਾ ਹੈ, ਉਹ ਕਿਉਂ ਕਰ ਰਿਹਾ?
ਹੂੰ
ਲੋਕਾਂ ਨੂੰ ਦੱਸ ਦਿਓ ਕਿ RSS ਦਾ ਕਨੈਕਸ਼ਨ ਕੀ ਹੈ।
ਬੀਜੇਪੀ ਦੀ ਕਮੀ ਖਲਦੀ ਪਈ ਹੈ ਤੁਹਾਨੂੰ?
ਮਗਰੋਂ ਲੱਥੇ। ਹਾਂ, ਬਹੁਤ ਬਹੁਤ ਮਤਲਬ virsa singh valtoha ਨੂੰ ਬਹੁਤ ਸਕੂਨ ਹੈ।
ਦੁਬਾਰਾ ਤਾਂ ਨਹੀਂ ਆ ਜਾਓਗੇ? ਲੋਕਾਂ ਨੂੰ ਇਹ ਡਰ ਲੱਗਦਾ ਹੈ ਕਿ ਦੁਬਾਰਾ ਨਾ ਆ ਜਾਣ। ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. 2024 ਚੋਣਾਂ ਨੂੰ ਲੈ ਕੇ ਪੰਜਾਬ 'ਚ ਕੀ ਮੌਸਮ ਚੱਲ ਰਿਹਾ ਹੈ, ਉਹ ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂ। ਖਡੂਰ ਸਾਹਿਬ ਲੋਕ ਸਭਾ ਸੀਟ ਦਾ ਜਿਹੜਾ ਮੁਕਾਬਲਾ ਹੈ ਕਾਫੀ ਦਿਲਚਸਪ ਹੈ ਤੇ ਸਾਡੇ ਨਾਲ ਅਕਾਲੀ ਦਲ ਦੇ ਉਮੀਦਵਾਰ virsa singh valtoha ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ।
Thank you ਬੇਟੇ, thank you, ਬਹੁਤ ਮਿਹਰਬਾਨੀ, thank you, ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਚੱਲ ਰਿਹਾ ਪ੍ਰਚਾਰ, ਲੱਗਦਾ ਜਿੱਤ ਜਾਓਗੇ?
ਦੇਖੋ, ਮੈਨੂੰ ਆਪਣੇ ਤੇ ਭਰੋਸਾ ਹੈ
ਹੂੰ
ਔਰ ਦੂਸਰੀ ਗੱਲ ਹੈ ਕਿ ਆਪਣੇ ਜੀਵਨ ਤੇ ਭਰੋਸਾ ਹੈ। ਤੇ ਮੇਰੀ ਚਾਹੇ ਆਮ ਜ਼ਿੰਦਗੀ ਹੋਵੇ ਤੇ ਚਾਹੇ ਰਾਜਨੀਤਿਕ ਜ਼ਿੰਦਗੀ ਹੋਵੇ, ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੈ, ਲੋਕਾਂ ਦੇ ਸਾਹਮਣੇ ਹੈ।
ਹੂੰ
ਲੋਕੀ ਲੰਬੇ ਸਮੇਂ ਤੋਂ ਮੈਨੂੰ ਰਾਜਨੀਤੀ ਵਿੱਚ ਵਿਚਰਦਿਆਂ ਦੇਖਦੇ ਹੈ। ਮੇਰੇ ਕੰਮ ਕਰਨ ਦਾ ਤਰੀਕਾ, ਮੇਰਾ ਲੋਕਾਂ ਦੇ ਵਿੱਚ ਵਿਚਰਨ ਦਾ ਤਰੀਕਾ, ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਲੋਕਾਂ ਦੇ ਕੰਮ ਕਿਵੇਂ ਕਰਾਉਣੇ ਹੈ, ਕੰਮ ਆਉਣਾ ਕਿਵੇਂ ਹੈ, ਤੁਹਾਡੀ ਅਵੇਲੇਬਿਲਟੀ ਕਿੰਨੀ ਹੈ, ਉਹ ਲੋਕਾਂ ਨੂੰ ਜਿਹੜਾ ਸਾਰਾ ਕੁਝ ਪਤਾ ਹੈ।
ਹੂੰ
ਔਰ ਜੇ ਕੋਈ ਮਸਲੇ ਨੇ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਪੰਥ ਦੇ ਨੇ ਜਾਂ ਸਾਡੇ ਲੋਕਾਂ ਦੇ ਨੇ, ਕਿਸ ਪਲੇਟਫਾਰਮ ਤੇ, ਕਿਸ ਜਜ਼ਬੇ ਨਾਲ, ਕਿਸ ਆਵਾਜ਼ ਨਾਲ, ਕਿਸ ਲੌਜਿਕ ਦੇ ਨਾਲ ਉਠਾਉਣੇ ਨੇ, ਉਹ ਲੋਕ ਮੇਰੇ ਬਾਰੇ ਜਾਣਦੇ ਨੇ।
ਹੂੰ ਹੂੰ
ਮੈਂ ਤੇ ਇਸੇ ਆਧਾਰ
ਤੁਸੀਂ ਪੰਥ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਕੀ ਨਹੀਂ ਇਹ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਕਾਫੀ ਘਟਿਆ ਹੈ?
ਨਹੀਂ, ਦੇਖੋ, ਮੈਂ ਇੱਕ ਬੇਨਤੀ ਕਰਾਂ, ਜੇ ਤੇ ਤੁਸੀਂ ਸਾਰੀ ਚੀਜ਼ ਨੂੰ ਐਨਾਲਾਈਜ਼ ਕਰੋਗੇ, ਵਿਸ਼ਲੇਸ਼ਣ ਕਰੋਗੇ,
ਹੂੰ ਹੂੰ
ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਇਹ ਗੱਲ ਆਮ ਕਰਕੇ ਪ੍ਰਚਲਿਤ ਇਹੀ ਕੀਤੀ ਜਾਂਦੀ, ਪਰ ਅਸਲੀਅਤ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਿਹੜੇ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਬੜੇ ਸਿਆਣੇ, ਅਸੀਂ ਬਾਕੀ ਜਿਹੜੇ ਹਿੰਦੁਸਤਾਨ ਦੇ ਵਾਸੀ ਉਹਨਾਂ ਦੇ ਨਾਲੋਂ ਇੰਟੈਲੀਜੈਂਟ ਹੈ, ਪਰ ਜਿੰਨਾ ਅਸੀਂ ਰਾਜਨੀਤਿਕ ਟਰੈਪ ਦਾ ਸ਼ਿਕਾਰ ਹੋਏ ਹਾਂ।
ਹੂੰ ਹੂੰ ਹੂੰ
2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪ੍ਰਸ਼ਾਂਤ ਕਿਸ਼ੋਰ ਵੱਲੋਂ ਬਣਾਈ ਹੋਈ ਨੀਤੀ ਦੇ ਤਹਿਤ ਪੰਜਾਬੀਆਂ ਨੂੰ ਠੱਗ ਕੇ ਤੁਰ ਜਾਂਦਾ ਹੈ।
ਹੂੰ
ਸਰਕਾਰ ਬਣਾਉਂਦੇ ਲੋਕੀ ਰੱਜ ਕੇ 80 ਸੀਟਾਂ ਦਿੰਦੇ ਆ ਔਰ ਮੇਰਾ ਖਿਆਲ ਹੈ ਕਿ ਸਾਲ 2 ਸਾਲ ਬਾਅਦ ਹੀ ਧਾਹਾਂ ਮਾਰਦੇ।
ਹੂੰ ਹੂੰ
ਫਿਰ ਕੇਜਰੀਵਾਲ ਤੇ ਭਗਵੰਤ ਮਾਨ ਜੀ ਆ ਜਾਂਦੇ ਆ, ਇਹ ਗਰੰਟੀਆਂ ਦਿਖਾਉਂਦੇ ਨੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਇਨਕਲਾਬ ਤੇ ਬਦਲਾਅ ਦੇ ਨਾਂ ਦੇ ਉੱਤੇ ਇਹੋ ਜਿਹਾ ਮਾਹੌਲ ਸਿਰਜਦੇ ਨੇ ਕਿ ਲੋਕੀ ਸਮਝਦੇ ਯਾਰ ਅਸੀਂ ਤਾਂ ਐਵੇਂ ਹੀ ਰਹੇ, ਇਹ ਤਾਂ ਸਾਡੀ ਕਾਇਆ ਕਲਪ ਕਰ ਦੇਣਗੇ।
ਹੂੰ ਹੂੰ ਹੂੰ
ਤੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਵੀ ਦੇਖ ਲਿਆ ਕਿ ਸਾਡੇ ਨਾਲ ਠੱਗੀ ਵੱਜੀ। ਠੱਗੀ ਬੰਦਾ ਇੱਕ ਵਾਰ ਖਾ ਸਕਦਾ ਹੈ, ਦੂਜੀ ਵਾਰ ਸੰਭਲ ਜਾਂਦਾ, ਤੇ ਜੇ ਕਿਤੇ ਦੂਜੀ ਵਾਰਾਂ ਵੀ ਸ਼ਿਕਾਰ ਹੋ ਜੇ ਤੇ ਫਿਰ ਮੇਰੇ ਖਿਆਲ ਕਿ ਤੀਜੀ ਵਾਰਾਂ ਤੇ ਉਹੀ ਹੈ ਕਿ ਜਿਹੜਾ ਸੁਧਰ ਹੀ ਨਹੀਂ ਸਕਦਾ, ਜਿਹਨੇ ਢੱਠੇ ਖੂਹ 'ਚ ਹੀ ਜਾਣਾ ਆ, ਉਹੀ ਜਿਹੜਾ ਹੈ ਠੱਗੀ ਦਾ ਸ਼ਿਕਾਰ ਹੁੰਦਾ।
ਹੂੰ
ਹੁਣ ਲੋਕ ਠੱਗੀ ਦਾ ਸ਼ਿਕਾਰ ਨਹੀਂ ਹੁੰਦੇ, ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹਿਤੈਸ਼ੀ ਕੌਣ ਹੈ, ਸਾਡਾ ਆਪਣਾ ਕੌਣ ਹੈ, ਸਾਡੇ ਵਾਸਤੇ ਇਹ ਕਿੰਨੇ ਲੜਾਈਆਂ ਲੜੀਆਂ ਨੇ, ਸਾਡੇ ਵਾਸਤੇ ਕੰਮ ਕਿਹਨੇ ਕੀਤੇ ਹੈ, ਸਾਡੀ ਡਿਵੈਲਪਮੈਂਟ ਕਿਹਨੇ ਕੀਤੀ ਹੈ, ਸਾਨੂੰ ਵੈਲਫੇਅਰ ਸਕੀਮਸ ਕਿਹਨੇ ਦਿੱਤੀਆਂ ਨੇ। ਉਹ ਜਦੋਂ ਤੁਲਨਾ ਕਰਦੇ ਨੇ, ਹੁਣ ਭੌਂਕੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਨੇ, ਤੇ ਫਿਰ ਕੁਦਰਤੀ ਹੈ ਕਿ ਅਕਾਲੀ ਦਲ ਉਭਾਰ 'ਚ ਹੈ, ਪੰਜਾਬ ਬਚਾਓ ਯਾਤਰਾ ਤੁਹਾਡੇ ਸਾਹਮਣੇ ਹੈ ਕਿ ਭਰ ਗਰਮੀ ਦੇ ਵਿੱਚ ਲੋਕਾਂ ਦਾ ਜੋ ਹੁੰਗਾਰਾ ਮਿਲਦਾ ਹੈ ਉਹ ਇੱਕ ਤਰ੍ਹਾਂ ਦਾ ਪੰਜਾਬ ਦਾ ਸਿਨੈਰੀਓ ਦੱਸਦਾ ਹੈ।
ਮੈਂ ਗ੍ਰਾਫ ਹੇਠਾਂ ਡਿੱਗਣ ਦੀ ਗੱਲ ਇਸ ਲਈ ਕੀਤੀ ਕਿਉਂਕਿ ਅਸੀਂ ਦੇਖੇ ਪਿਛਲੇ ਇਲੈਕਸ਼ਨ 2017 ਦੀ ਚੋਣ, 2019, 2022, ਉਸ ਤੋਂ ਬਾਅਦ ਜ਼ਿਮਨੀ ਚੋਣਾਂ ਵੀ ਹੋਈਆਂ, ਅਕਾਲੀ ਦਲ ਜ਼ਿਆਦਾ ਸਰਵਾਈਵ ਨਹੀਂ ਕਰ ਪਾਇਆ, ਅਕਾਲੀ ਦਲ ਬਹੁਤ ਮਾੜੇ ਦੌਰ ਚੋਂ ਨਿਕਲ ਰਿਹਾ। ਤੁਸੀਂ ਕਹਿ ਰਹੇ ਹੋ ਅਕਾਲੀ ਦਲ ਰਿਵਾਈਵ ਕਰੂਗਾ ਤੇ ਇਹ ਕਹਿ ਰਹੇ ਹੋ ਕਿ ਬਾਕੀਆਂ ਨੇ ਤੁਹਾਡੀ ਪਾਰਟੀ ਨੂੰ ਭੰਡਿਆ, ਇਸ ਲਈ ਤੁਹਾਨੂੰ ਨੁਕਸਾਨ ਉਠਾਉਣਾ ਪਿਆ। ਕੀ ਲੱਗਦਾ ਐਸਾ ਕੀ ਕੀਤਾ ਹੁਣ ਅਕਾਲੀ ਦਲ ਨੇ ਕਿ ਲੋਕ ਵਿਸ਼ਵਾਸ ਕਰਨਗੇ? ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੂੰ ਯਾਦ ਆ ਰਿਹਾ ਪ੍ਰਕਾਸ਼ ਸਿੰਘ ਬਾਦਲ ਦੇ ਦਿਨ, ਵਿਕਾਸ ਜਿੰਨਾ ਕੀਤਾ ਹੈ, ਪਰ ਕਿਉਂਕਿ ਤੁਹਾਨੂੰ ਇਹ ਨਹੀਂ ਲੱਗਦਾ ਕਿ ਹੁਣ ਪੰਥ ਦੀ ਜੇ ਮੈਂ ਗੱਲ ਕਰਾਂ, ਪੰਥਕ ਮੁੱਦੇ ਦੀ ਗੱਲ ਕਰਾਂ, ਇੱਕ ਪੰਥਕ ਸੀਟ ਦੀ ਗੱਲ ਕਰਾਂ, amritpal singh ਇੱਕ ਚੁਣੌਤੀ ਦੇ ਤੌਰ ਤੇ ਅਕਾਲੀ ਦਲ ਦੇ ਸਾਹਮਣੇ ਖੜਾ ਹੋ ਗਿਆ?
ਨਹੀਂ, ਦੇਖੋ, ਪਹਿਲੀ ਤਾਂ ਗੱਲ ਤੁਸੀਂ ਗੱਲ ਕੀਤੀ ਹੈ ਕਿ ਲੋਕ ਵਿਸ਼ਵਾਸ ਕਿਵੇਂ ਕਰਨ,
ਹੂੰ
ਤੇ ਲੋਕ ਤੇ ਵਿਸ਼ਵਾਸ ਉਦੋਂ ਹੀ ਕਰਦੇ ਹੁੰਦੇ ਆ ਜਦੋਂ ਬਗਾਨਿਆਂ ਦੇ ਵੱਲੋਂ, ਬਗਾਨੇ ਜਿਹੜਾ ਆ ਚੁੱਕਣਾ ਤੇ ਦੇ ਦਿੰਦੇ ਨੇ, ਪਰ ਬਗਾਨੇ ਕਦੀ ਆਪਣੇ ਨਹੀਂ ਬਣਦੇ।
ਹੂੰ
ਤੇ ਜਦੋਂ ਆਪਣਿਆਂ ਦਾ ਅਹਿਸਾਸ ਹੋ ਜੇ ਤੇ ਫਿਰ ਘਰ ਦੀ ਦਹਿਲੀਜ਼ ਟੱਪਿਆ ਹੋਇਆ ਬੰਦਾ ਵੀ ਵਾਪਸ ਆਉਂਦਾ ਹੈ ਵੀ ਯਾਰ ਮੈਂ ਤੇ ਇਹਨਾਂ ਦੇ ਚੁੱਕਣਾ ਜਾ ਗਿਆ ਸੀਗਾ, ਮੈਂ ਆਪਣੇ ਘਰ ਬਰਬਾਦ ਕਰਨ ਲੱਗ ਪਿਆ ਸੀਗਾ। ਇਸ ਕਰਕੇ ਜਿਹੜੇ
ਤੁਸੀਂ ਇਹ ਰਵਾਇਤੀ ਪਾਰਟੀਆਂ ਦੀ ਗੱਲ ਕਰ ਰਹੇ ਹੋ ਕਿ ਉਹ ਤੋਂ ਲੋਕ ਜੋ ਹੈ ਹੁਣ ਸਮਝ ਚੁੱਕੇ ਨੇ, ਉਹਨਾਂ ਨੂੰ ਵੋਟ ਨਹੀਂ ਕਰਨਗੇ, ਪਰ ਇਹ ਜਿਹੜੀ ਨਵੀਂ ਧਿਰ ਖੜੀ ਹੋਈ ਆ amritpal singh, ਖਾਸ ਕਰ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਸੀਟ ਤੇ, ਉਹ ਅਕਾਲੀ ਦਲ ਦੀ ਚੁਣੌਤੀ ਨਹੀਂ ਹੈ?
ਕੁਦਰਤੀ ਹੈ।
ਕਿਉਂਕਿ ਉਹਨਾਂ ਦਾ ਪ੍ਰਚਾਰ ਵੀ ਦੇਖਣ ਵਾਲਾ, ਉਹ ਹੀ ਕਹਿੰਦੇ ਨੇ ਕਿ ਤੁਸੀਂ ਇੱਕ ਮੌਕਾ ਇਹਨਾਂ ਨੂੰ ਦੇ ਕੇ ਦੇਖੋ। ਇਹ ਤਮਾਮ ਜਿਹੜਾ ਪ੍ਰਚਾਰ ਹੋ ਰਿਹਾ, ਅਕਾਲੀ ਦਲ ਦੀ ਚੁਣੌਤੀ ਨਹੀਂ?
ਨਹੀਂ, ਇਲੈਕਸ਼ਨ ਲੜਨਾ ਹਰ ਇੱਕ ਦਾ ਅਧਿਕਾਰ ਹੈ।
ਜੀ।
ਮੈਂ ਤਾਂ ਨਹੀਂ ਕਹਿੰਦਾ ਕਿ ਇਲੈਕਸ਼ਨ ਨਾ ਲੜੇ। ਹੁਣ ਮੰਨ ਲਓ ਕਿ ਕੋਈ ਵੀ ਵਿਅਕਤੀ ਇੱਕ ਚਰਚਾ ਦਾ ਬਿੰਦੂ ਬਣਿਆ ਹੈ, ਉਹਨੂੰ ਤੁਸੀਂ ਪੋਲਿਟਿਕਸ 'ਚ ਉਤਾਰਦੇ ਜੇ ਜਾਂ ਉਤਰਦਾ ਆ, ਤੇ ਕੁਦਰਤੀ ਹੈ ਕਿ ਉਹਦੇ ਬਾਰੇ ਚਰਚਾ ਨਿਵੇਕਲੀ ਹੋਊਗੀ।
ਹੂੰ ਹੂੰ ਹੂੰ
ਅੱਜ ਤੋਂ 5 ਸਾਲ ਪਹਿਲਾਂ ਮੇਰੀ ਵੱਡੀ ਭੈਣ ਬੀਬੀ ਪਰਮਜੀਤ ਕੌਰ ਖਾਲੜਾ ਨੇ, ਉਹਨਾਂ ਕੋਲੇ ਬੜੀ ਵੱਡੀ ਵਿਰਾਸਤ ਸੀਗੀ, ਹਾਂਜੀ, ਉਹਨਾਂ ਨੇ ਇਲੈਕਸ਼ਨ ਲੜੀ ਸੀਗੀ ਔਰ ਉਹਨਾਂ ਤੇ ਸਵਾਲ ਵੀ ਕੋਈ ਨਹੀਂ ਸੀ ਉੱਠਦਾ।
ਜੀ। ਹੂੰ ਹੂੰ ਜੀ ਬਿਲਕੁਲ।
ਹਾਂਜੀ, ਤੇ ਉਹ ਤੁਹਾਡਾ ਮੀਡੀਆ ਵੀ, ਬਾਕੀ ਮੀਡੀਆ ਵੀ, ਪ੍ਰਿੰਟ ਮੀਡੀਆ ਵੀ, ਇਲੈਕਟ੍ਰੋਨਿਕ ਮੀਡੀਆ ਵੀ, ਮਤਲਬ ਇਹੀ ਸਵਾਲ ਚੱਲਦੇ ਸੀ ਕਿ ਬੀਬੀ ਖਾਲੜਾ ਜਿਹੜੀ ਹੈ ਜੀ, ਇਹ ਤੇ 1999 ਨੂੰ ਮਾਤ ਪਾਏਗੀ, ਏਡੀ ਵੱਡੀ ਵੇਵ ਆ ਜੀ, ਇੱਕ ਪਾਸੜ ਆ ਜੀ, ਤੇ ਤੀਜੇ ਨੰਬਰ ਤੇ ਆਏ ਸੀ।
ਹੂੰ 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 ਹੂੰ
ਸੋਸ਼ਲ ਮੀਡੀਆ ਉਦੋਂ ਵੀ ਇਸੇ ਤਰ੍ਹਾਂ ਚੱਲਦਾ ਸੀਗਾ।
ਹੂੰ
ਅਸਲੀਅਤ ਕੀ ਨਿਕਲੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਰਿਜ਼ਲਟ ਆ ਗਿਆ।
ਹੂੰ
ਔਰ ਹੁਣ ਵੀ ਕੀ ਹੈ ਕਿ ਵੋਟਾਂ ਪਾਉਣੀਆਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ,
ਹੂੰ ਜਿੱਥੇ ਤਕਰੀਬਨ 75% ਸਿੱਖ ਆਬਾਦੀ ਹੈ,
ਜਿੱਥੇ ਸਿੱਖ ਆਬਾਦੀ ਹੈ। ਔਰ ਦੂਜੀ ਗੱਲ ਜਿਹੜੀ ਹੈ ਕਿ ਨਾ ਤੇ ਅਮਰੀਕਾ 'ਚ ਬੈਠੇ ਕਿਸੇ ਸੱਜਣ ਨੇ ਪਾਉਣੀ ਹੈ, ਨਾ ਕੈਨੇਡਾ ਵਾਲੇ ਨੇ ਪਾਉਣੀ ਹੈ, ਤੇ ਨਾ ਜਲੰਧਰ ਵਾਲੇ ਨੇ, ਮੋਗੇ ਵਾਲੇ ਨੇ ਤੇ ਪਰਾਂ ਵਾਲਿਆਂ ਨੇ ਪਾਉਣੀ ਹੈ।
ਹੂੰ ਹੂੰ ਹੂੰ
ਕੇਵਲ ਤੇ ਕੇਵਲ ਖਡੂਰ ਸਾਹਿਬ ਜਿਹੜੇ ਕੌਂਸਟੀਚੁਐਂਸੀ ਹੈ ਲੋਕ ਸਭਾ ਦੀ, ਉੱਥੋਂ ਦੇ ਲੋਕਾਂ ਨੇ ਵੋਟ ਪਾਉਣੀ ਹੈ।
ਹੂੰ ਹੂੰ
ਉਹ ਜਿਹੜੇ ਕਿਹੜੇ ਸੱਜਣ ਨੇ ਜਿਹੜੇ ਕਹਿੰਦੇ ਕਿ ਮੇਰੀ ਵੋਟ ਅੰਮ੍ਰਿਤਪਾਲ ਨੂੰ, ਜਾਂ ਤੇ ਉਹਨਾਂ ਦੀ ਆਈਡੀ ਚੈੱਕ ਕਰ ਲਓ, ਲੌਕਡ ਹੋਊਗੀ, ਤੇ ਜਾਂ ਜਿਨ੍ਹਾਂ ਦਾ ਕੋਈ ਸੰਬੰਧ ਖਡੂਰ ਸਾਹਿਬ ਦੇ ਨਾਲ ਨਹੀਂ ਹੈਗਾ ਉਹ ਲੋਕ ਹੋਣਗੇ।
ਹੂੰ ਹੂੰ
ਤੇ ਜੰਮ ਜੰਮ ਕੇ ਇਹੋ ਜਿਹਾ ਜਿਹੜਾ ਵਾਤਾਵਰਨ ਸਿਰਜਣ ਦੀ ਕੋਸ਼ਿਸ਼ ਕਰਦੇ ਆ, ਉਹ ਕਰੀ ਜਾਣ।
ਹੂੰ ਤੁਸੀਂ ਕਹਿ ਰਹੇ ਹੋ ਸੋਸ਼ਲ ਮੀਡੀਆ ਤੇ ਆਧਾਰ ਰਹੇ ਉਵੇਂ ਨਹੀਂ ਹੈ, ਜਾਂ ਜਿਹੜੇ ਲੋਕ ਪ੍ਰਚਾਰ ਕਰ ਰਹੇ ਨੇ ਉਹਨਾਂ ਦੀ ਵੋਟ ਇੱਥੇ ਨਹੀਂ ਹੈ, ਤੇ ਅਕਾਲੀ ਦਲ ਵਾਰ-ਵਾਰ ਇਹ ਵੀ ਇਲਜ਼ਾਮ ਲਗਾਉਂਦਾ ਹੈ ਕਿ ਕਿਸੇ ਸਾਜ਼ਿਸ਼ ਦੇ ਤਹਿਤ ਭੇਜਿਆ ਗਿਆ ਹੈ, RSS ਨੂੰ ਲੈ ਕੇ ਕਈ ਤਰ੍ਹਾਂ ਦੇ ਇਲਜ਼ਾਮ। ਉਹ ਕੀ ਪੂਰੀ ਗੱਲ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਕੋਈ ਸਬੂਤ ਅਕਾਲੀ ਦਲ ਨੂੰ ਮਿਲੇ ਜੋ ਲੋਕਾਂ ਦੇ ਸਾਹਮਣੇ ਰੱਖੇ ਜਾਣ?
ਦੇਖੋ ਅਰਸ਼, ਮੈਂ ਬੇਟੇ ਜਿਹੜੀ ਗੱਲ ਕਰਦਾ ਨਾ ਰਾਜਨੀਤੀ ਦੀ,
ਹੂੰ
ਜੇ ਮੈਂ ਇਲਜ਼ਾਮ ਲਾਉਣ ਤੇ ਜਾਂ ਮੈਂ ਸਵਾਲ ਉਠਾਉਣ ਤੇ ਆ ਜਾਣਾ ਤੇ ਮੇਰੇ ਕੋਲ ਤੇ ਇੰਨੇ ਸਵਾਲ ਹੈ ਜਿਹਦਾ ਉਹਨਾਂ ਕੋਲੇ ਹੁਣ ਤੱਕ ਨਾ ਤੇ ਜਿਹੜੇ ਮੈਂ ਉਠਾਏ ਵੀ ਹੈ ਉਹਨਾਂ ਦਾ ਜਵਾਬ ਵੀ ਨਹੀਂ ਦਿੱਤਾ,
ਹੂੰ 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 ਹੂੰ
ਤੇ ਉਹਨਾਂ ਨੇ ਵੀ ਮੇਰੇ ਉੱਤੇ ਕੂੜ ਪ੍ਰਚਾਰ ਕਰਨ ਵਾਲੀ ਕਸਰ ਕੋਈ ਨਹੀਂ ਛੱਡੀ।
ਹੂੰ
ਮੈਂ ਤੇ ਇੱਥੋਂ ਤੱਕ ਕਿਹਾ ਸੀਗਾ ਕਿ ਯਾਰ ਆਪਾਂ ਕੈਂਸ ਕੈਂਸ ਛੱਡੀਏ, ਮੇਰਾ ਤੁਹਾਨੂੰ ਨਿਮਰਤਾ ਸਹਿਤ ਸੱਦਾ ਆ, ਇੱਕ ਕਮਰਾ ਇੱਕ ਕੈਮਰਾ, ਲਿੰਕ ਦੇਵਾਂਗੇ, ਸਮੁੱਚੀ ਜਨਤਾ ਡਿਬੇਟ ਦੇਖੂਗੀ।
ਹੂੰ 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 ਹੂੰ
ਇੱਕ ਪਾਸੇ virsa singh valtoha ਆਉਂਦਾ ਹੈ, ਇੱਕ ਬੰਦਾ ਦੁਨੀਆ ਚੋਂ ਕੋਈ ਵੀ ਕਿਤੇ ਵੀ ਤੁਸੀਂ ਲੈ ਆਓ, ਹਾਂਜੀ, ਉਹ ਮੇਰੇ ਨਾਲ ਡਿਬੇਟ ਕਰ ਲੇ, ਮੈਂ ਸਵਾਲ ਵੀ ਨਹੀਂ ਕਰਦਾ, ਮੈਂ ਕੇਵਲ ਜਵਾਬ ਦਊਂਗਾ।
ਹੂੰ ਹੂੰ
ਤੇ ਜੇ virsa singh valtoha ਦਾ ਪੱਖ ਊਣਾ ਰਹਿ ਜੇ, ਕੋਈ ਕਮਜ਼ੋਰੀ ਸਾਬਤ ਹੋ ਜੇ ਜਾਂ ਮੈਂ ਝੂਠਾ ਸਾਬਤ ਹੋ ਜਾ, ਮੈਂ ਮੈਦਾਨ ਛੱਡ ਜਾਵਾਂ।
ਹੂੰ
ਹੁਣ ਮੇਰੇ ਸਵਾਲ ਕੀ ਸੀ?
ਹੂੰ
ਮੇਰੇ ਸਵਾਲ ਇਹ ਸੀ ਕਿ ਭਾਈ amritpal singh ਹੋਰਾਂ ਦੀਆਂ ਤੁਸੀਂ ਸਟੇਟਮੈਂਟਾਂ ਪੁਰਾਣੀਆਂ ਕੱਢ ਕੇ ਦੇਖ ਲਓ, ਜੇ ਤੇ ਕਿਸੇ ਗੱਲ ਤੇ ਖੜੋਤੇ ਆ ਤੇ ਤਦ ਦੱਸ ਦਿਓ, ਜੇ ਉਸ ਗੱਲ ਤੇ ਨਹੀਂ ਖੜੋਤੇ ਕੀ ਪੰਥ ਕੋਲੋਂ ਮਾਫੀ ਮੰਗੀ ਕਿ ਮੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੇ ਮੈਂ ਹੁਣ ਉਸ ਤੋਂ ਵਾਪਸ ਆਉਣਾ ਚਾਹੁੰਦਾ, ਤੇ ਮੈਂ ਲੋਕਾਂ ਕੋਲੇ ਗੱਲਾਂ ਵੱਡੀਆਂ ਕਰਦਾ ਰਿਹਾ ਤੇ ਮੈਂ ਮਾਫੀ ਮੰਗਦਾ ਹਾਂ ਤੇ ਮੇਰਾ ਹੁਣ ਏਜੰਡਾ ਹੈ, ਮੰਗਣੀ ਚਾਹੀਦੀ ਹੈ ਨਾ।
ਜੀ। ਹੂੰ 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 ਹੂੰ
ਜਿੱਥੇ virsa singh valtoha ਨੇ ਕੁਝ ਅਜਿਹਾ ਕੀਤਾ ਆ ਕਿ ਅੱਜ ਤੋਂ 40 ਸਾਲ 45 ਸਾਲ ਮੈਂ 10ਵੀਂ ਚ ਪੜ੍ਹਦਾ ਸੀ, 1978 ਤੋਂ ਲੈ ਕੇ ਮੈਂ ਤੁਰਿਆ ਹਾਂ।
ਹੂੰ ਹੂੰ ਹੂੰ
ਜੋ ਮੇਰਾ ਕਦਮ ਸੀ ਉਹਦੇ ਤੋਂ ਗਾਂਹ ਭਾਵੇਂ ਕਦਮ ਪੁੱਟਿਆ ਹੋਵੇ, ਨਾ ਮੇਰੀ ਬੋਲਬਾਣੀ 'ਚ, ਨਾ ਮੇਰੇ ਕਰਮ 'ਚ ਤੇ ਨਾ ਮੇਰੇ ਸਟੈਂਡ 'ਚ ਕੋਈ ਫਰਕ ਆਇਆ।
ਹੂੰ ਕੀ ਫਰਕ ਲੱਗਾ ਅੰਮ੍ਰਿਤਪਾਲ ਦੇ ਸਟੈਂਡ 'ਚ ਹੁਣ ਤੱਕ? ਕਿ ਉਹਨਾਂ ਨੇ ਕਿਹਾ ਸੀ ਚੋਣ ਨਹੀਂ ਲੜਨੀ, ਚੋਣ ਲੜ ਰਹੇ ਨੇ, ਇਹ ਸਟੈਂਡ
ਕੁਦਰਤੀ ਹੈ, ਸੰਵਿਧਾਨ ਦੀ ਗੱਲ ਆ ਜਾਓ, ਉੱਥੇ ਆ ਜਾਓ।
ਉਹ ਤਾਂ ਕਈ ਬਿਆਨ ਇਹ ਵੀ ਵਾਇਰਲ ਕਰਦੇ ਨੇ ਕਿ ਕਈ ਸੋਸ਼ਲ ਮੀਡੀਆ ਤੇ ਚੱਲਦਾ ਕਿ ਹਾਂ ਅਗਰ ਜ਼ਰੂਰਤ ਪਈ ਤੇ ਠੀਕ ਹੈ, ਦੇਖਾਂਗੇ, ਸੋਚਾਂਗੇ। ਉਹ ਇਹਦਾ ਕਾਊਂਟਰ ਕਰਦੇ ਨੇ।
ਨਹੀਂ, ਚੋਣ ਪ੍ਰਣਾਲੀ ਨੂੰ ਤਾਂ ਟੋਟਲੀ ਰੱਦ ਕਰਦੇ ਆ।
ਹੂੰ
ਉਹ ਤਾਂ ਦੇਖੋ ਸੰਵਿਧਾਨ, ਤੁਸੀਂ ਹਿੰਦੁਸਤਾਨ 'ਚ ਰਹਿੰਦੇ ਜੇ ਤੇ ਜੇ ਇੱਥੇ ਅਸੀਂ ਸੜਕ ਤੇ ਵਿਚਰ ਰਹੇ ਤੇ ਸੰਵਿਧਾਨ ਦੇ ਤਹਿਤ ਹੀ ਵਿਚਰ ਰਹੇ।
ਹੂੰ ਹੂੰ
ਜੇ ਅਸੀਂ ਆਉਣ ਦਾ ਵੇ ਹੈ, ਹਾਂਜੀ ਅਸੀਂ ਸਫ਼ਰ ਕਰ ਰਹੇ ਹਾਂ ਤੇ ਇਹ ਵੀ ਇੱਕ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਮਿਲੀ ਹੋਈ ਸ਼ਕਤੀ ਦੇ ਤਹਿਤ ਕਰ ਰਹੇ ਹਾਂ।
ਹੂੰ ਹੂੰ
ਪਰ ਇੱਕ ਸੰਵਿਧਾਨ ਨੂੰ ਮੰਨਣਾ ਹੀ ਨਾ, ਇੱਥੋਂ ਤੱਕ ਕਹਿਣਾ ਕਿ ਸਾਨੂੰ ਹਲਕੇ ਕੁੱਤੇ ਨੇ ਨਹੀਂ ਵੱਢਿਆ ਕਿ ਜਿਹੜਾ ਸਾਨੂੰ ਨਹੀਂ ਮੰਨਦਾ ਅਸੀਂ ਉਸ ਸੰਵਿਧਾਨ ਨੂੰ ਮੰਨਾਂਗੇ।
ਹੂੰ ਹੂੰ ਹੂੰ
ਅੱਜ ਤੁਸੀਂ ਉਸੇ ਸੰਵਿਧਾਨ ਨੂੰ ਮੰਨਦੇ। ਚਲੋ ਮੈਨੂੰ ਇਸ ਗੱਲ ਦੇ ਨਾਲ ਵੀ ਨਹੀਂ ਗਾ, ਮੈਨੂੰ ਇਹ ਗੱਲ ਦੱਸ ਦਿਓ
ਹਾਂ, ਦੂਸਰੀ ਗੱਲ। ਹੂੰ
ਕਿ ਐਡਵੋਕੇਟ ਰਾਜਦੀਪ ਸਿੰਘ ਬਰਨਾਲਾ
ਹੂੰ
ਜਿਹੜੇ 2015 ਤੋਂ RSS ਨਾਲ ਜੁੜੇ ਨੇ ਤੇ ਵੱਡੇ ਆਗੂ ਨੇ, ਤੇ ਜਿਹੜੇ ਕਹਿੰਦੇ ਕਿ RSS ਦੀ ਵਿਚਾਰਧਾਰਾ ਬਹੁਤ ਵਧੀਆ ਤੇ ਸਿੱਖਾਂ ਦੇ ਵਿੱਚ ਵਹਿਮ ਤੇ ਭਰਮ ਪਾਇਆ ਜਾਂਦਾ ਆ ਕਿ ਸਿੱਖਾਂ ਵਾਸਤੇ RSS ਖਤਰਾ ਆ।
ਹੂੰ ਹੂੰ ਹੂੰ
ਹਾਂਜੀ, ਮੈਂ ਇਹ ਵਹਿਮ ਤੇ ਭਰਮ ਵੀ ਦੂਰ ਕਰੂੰਗਾ ਤੇ RSS ਦੀ ਵਿਚਾਰਧਾਰਾ ਦਾ ਪ੍ਰਚਾਰ ਵੀ ਕਰੂੰਗਾ।
ਹੂੰ
ਉਹ ਜਾ ਕੇ, ਹਾਂਜੀ, ਡਿਬਰੂਗੜ੍ਹ ਜੇਲ੍ਹ 'ਚ ਮੁਲਾਕਾਤ ਕਰਦੇ ਆ ਇਕੱਲੇ, ਤੇ ਇਕੱਲੇ ਹੀ ਬਾਹਰ ਆਣ ਕੇ ਉਸੇ ਦਿਨ ਹੀ ਇਹ ਚਰਚਾ ਛਿੜਦੀ ਹੈ ਤੇ ਉਹ ਕਹਿੰਦੇ ਆ ਕਿ ਭਾਈ amritpal singh Khadur Sahib ਤੋਂ ਉਮੀਦਵਾਰ ਹੋਣਗੇ।
ਹੂੰ ਹੂੰ ਹੂੰ
ਕਿਹੜੇ ਪੰਥ ਨਾਲ ਸਲਾਹ ਕਰਕੇ ਕੀਤਾ ਸੀਗਾ?
ਹੂੰ
RSS ਦਾ ਆਗੂ ਤੁਹਾਡੀ ਉਮੀਦਵਾਰਤਾ ਜਾਂ ਕਹਿ ਦਈਏ ਕਿ ਤੁਹਾਡੀ ਟਿਕਟ ਜਿਹੜੀ ਐਲਾਨ ਕਰ ਰਿਹਾ ਹੈ, ਉਹ ਕਿਉਂ ਕਰ ਰਿਹਾ?
ਹੂੰ
ਲੋਕਾਂ ਨੂੰ ਦੱਸ ਦਿਓ ਕਿ RSS ਦਾ ਕਨੈਕਸ਼ਨ ਕੀ ਹੈ। ਫਿਰ ਦੂਜੀ ਗੱਲ ਮੈਂ ਇੱਕ ਅਰਸ਼ ਦੱਸਾਂ, ਨੋਮੀਨੇਸ਼ਨ ਜੇ ਹੈਗੀਆਂ ਸੀਗੀਆਂ 14 ਤਰੀਕ, 14 ਮਈ ਦੁਪਹਿਰ 3 ਵਜੇ ਤੱਕ।
ਹੂੰ ਹੂੰ
ਭਾਵੇਂ ਤੁਸੀਂ 7 ਤਰੀਕ ਨੂੰ ਕੋਈ ਜਮ੍ਹਾਂ ਕਰਾਤੀਆਂ, ਕੁਝ 10 ਨੂੰ ਕਰਾਤੀਆਂ, ਕੰਪਲੀਟ ਸੈੱਟ ਜਿਹੜਾ ਤੁਹਾਡਾ ਆ ਉਹ 14 ਮਈ 3 ਵਜੇ ਤੱਕ ਦਾਖਲ ਹੋਣਾ ਚਾਹੀਦਾ ਸੀਗਾ, ਤੇ ਭਾਈ ਸਾਹਿਬ ਦਾ ਨਹੀਂ ਦਾਖਲ ਹੋਇਆ।
ਹੂੰ ਹੂੰ
ਇਵੇਂ ਚੰਦ ਕੁ ਕਾਗਜ਼ ਜਿਹੜੇ ਨੇ ਉਹ ਵੀ ਅਨਕੰਪਲੀਟ ਜਿਹੜੇ ਆ ਉਹ ਉੱਥੇ ਦਾਖਲ ਕਰਾਏ ਗਏ।
ਹੂੰ
ਔਰ ਮੈਂ ਇਹ ਵੀ ਦੱਸਦਾ, ਜੇ ਮੈਂ 2007 ਤੋਂ ਇਲੈਕਸ਼ਨਾਂ ਲੜਦਾ ਆ ਸਿੱਧੇ ਰੂਪ 'ਚ, ਬਾਕੀ ਹੋਰਨਾਂ ਦੀਆਂ ਕਈ ਲੜੀਆਂ ਨੇ, ਮੈਂ ਕਦੇ ਵਕੀਲ ਖੜਾ ਨਹੀਂ ਕੀਤਾ।
ਹੂੰ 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 ਹੂੰ
ਮੈਨੂੰ ਐਤਕੀ ਡਰ ਸੀ ਕਿ ਕਿਤੇ ਮੇਰੇ ਵਾਲੇ ਕਾਗਜ਼ ਨਾ ਰੱਦ ਕਰ ਦਿੱਤੇ ਜਾਣ।
ਅੱਛਾ।
ਮੈਂ ਆਪਦੇ ਕਾਗਜ਼ ਜਿਹੜੇ 2 ਦਿਨ 'ਚ ਤਿਆਰ ਹੋ ਜਾਂਦੇ, ਮੈਂ 12 ਦਿਨ ਕਾਗਜ਼ਾਂ ਤੇ ਲਾਏ, 12 ਦਿਨ, ਔਰ ਵਕੀਲਾਂ ਨੂੰ ਦਿਖਾ ਦਿਖਾ ਕੇ 5 ਵਕੀਲ ਮੈਂ ਕੰਸਲਟ ਕਰਕੇ ਮੈਂ ਆਪਦੇ ਕਾਗਜ਼ ਦਾਖਲ ਕਰਾਏ ਸੀ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਕਹਿਤਾ, ਵੈਟ ਕਰਤਾ ਕਿ ਬਿਲਕੁਲ ਠੀਕ ਹੈ ਜੀ, ਦਾਖਲ ਕਰਾ ਦਿਓ।
ਹੂੰ
ਪਰ ਫਿਰ ਵੀ ਮੈਨੂੰ ਖਤਰਾ ਸੀਗਾ ਕਿ ਇਹ ਅੱਜ ਬੜੀਆਂ ਵੱਡੀਆਂ ਸ਼ਕਤੀਆਂ ਨੇ ਕਿ ਵਿਰਸਾ ਕਿਤੇ ਇਹ ਨਾ ਹੁੰਦੀ ਹੋਵੇ ਤੈਨੂੰ ਝਟਕਾ ਕੇ ਪਰਾਂ ਮਾਰਨ, ਤੇ ਆਪਦਾ ਵਕੀਲ ਖੜਾ ਕਰ।
ਹੂੰ ਹੂੰ
ਮੈਂ ਚੰਡੀਗੜ੍ਹੋਂ ਵਕੀਲ ਲਿਆਂਦਾ, ਹਾਂਜੀ, ਔਰ ਜਿਹੜੇ ਭਾਈ amritpal singh ਦੇ ਕਾਗਜ਼ ਸੀ ਉਹ ਨਾਲ ਨਹੀਂ ਲੱਗੇ।
ਹੂੰ ਹੂੰ
ਉੱਥੇ ਜੇ ਵਕੀਲਾਂ ਨੇ, ਮੇਰਾ ਨਹੀਂ ਕੋਈ ਹੋਰ ਦੂਸਰਾ ਵਕੀਲ ਸੀਗਾ, ਉਹਨੇ ਗੱਲ ਕੀਤੀ ਜੀ ਵੀ ਇਹ ਤਾਂ ਫਾਈਲ ਕਾਗਜ਼ ਹੀ ਨਹੀਂ ਪੂਰੇ ਹੈਗੇ।
ਹੂੰ ਹੂੰ
ਉੱਥੇ DC ਸਾਹਿਬ ਕਹਿੰਦੇ ਜੀ ਕਿ ਮੈਨੂੰ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਦਾ ਫੋਨ ਆਇਆ ਆ, ਉਹ ਕਹਿੰਦਾ ਜੀ ਅਸੀਂ ਰਜਿਸਟਰੀ ਕਰਤੀ ਆ, ਰਜਿਸਟਰੀ, ਤੇ ਤੁਸੀਂ ਇਹਨਾਂ ਦੇ ਕਾਗਜ਼ ਪ੍ਰਵਾਨ ਕਰ ਲਓ।
ਹੂੰ ਹੂੰ ਹੂੰ
ਹੁਣ ਰਜਿਸਟਰੀ ਰਾਹ 'ਚ ਆ, ਆਈ ਆ ਨਹੀਂ ਆਈ ਆ, ਜਿਹੜੀ ਕਿ 3 ਵਜੇ ਤੋਂ ਪਹਿਲੋਂ ਪਹਿਲੋਂ ਆਣ ਕੇ ਨਾਲ ਅਟੈਚ ਹੋਣੀ ਚਾਹੀਦੀ ਸੀ, ਤੇ ਤੁਸੀਂ 15 ਤਰੀਕ ਨੂੰ ਕਹਿੰਦੇ ਜੇ ਕਿ ਅਜੇ ਤੱਕ ਰਜਿਸਟਰੀ ਨਹੀਂ ਆਈ, ਤੇ ਕਾਗਜ਼ ਕਿਵੇਂ ਮੰਨ ਲਿਆ?
ਹੂੰ ਹੂੰ ਹੂੰ
ਕਿਹਦਾ ਦਬਾਅ ਸੀਗਾ?
ਮੇਰੇ ਇਸ 'ਚ ਦੋ ਸਵਾਲ ਨੇ। ਤੁਸੀਂ RSS ਨੂੰ ਲੈ ਕੇ ਗੱਲ ਕੀਤੀ ਹੈ। ਜਦੋਂ ਅਸੀਂ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਅਕਾਲੀ ਦਲ ਹੁਣ ਸਾਡੇ ਤੇ RSS ਨੂੰ ਲੈ ਕੇ ਸਵਾਲ ਚੁੱਕੇਗਾ, ਜਿਸ ਦਾ BJP ਦੇ ਨਾਲ ਗੱਠਜੋੜ ਰਿਹਾ ਹੈ।
ਨਹੀਂ, BJP ਨਾਲ ਗੱਠਜੋੜ ਸਾਡਾ ਰਿਹਾ ਹੈ, ਉਹ ਰਾਜਨੀਤਿਕ ਧਿਰ ਸੀਗੀ।
ਉਹ ਤਾਂ ਸੁਖਬੀਰ ਬਾਦਲ ਤੇ ਉਹ RSS ਤੇ ਇਲਜ਼ਾਮ ਲਗਾਉਂਦੇ ਨੇ ਕਿ ਉਹ ਉਹਨਾਂ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਦੇ ਨੇ।
ਚਲ ਕੋਈ ਸਾਬਤ ਤੇ ਕਰਨਾ, ਕਿਤੇ ਸਾਬਤ ਕਰਨ।
ਹੂੰ
ਸਾਡੀ BJP ਦੇ ਨਾਲ ਹਾਂਜੀ, ਸਾਡੀ ਸਾਂਝ ਰਹੀ ਹੈ ਰਾਜਨੀਤਿਕ, ਉਹ ਵੀ ਅਸੀਂ ਛੱਡੀ ਹੈ ਜਦੋਂ ਸਾਡੇ ਉਹਨਾਂ ਨੇ ਧਾਰਮਿਕ ਮਾਮਲੇ 'ਚ ਦਖਲਅੰਦਾਜ਼ੀ ਸ਼ੁਰੂ ਕਰਤੀ, ਜਦੋਂ ਉਹਨਾਂ ਨੇ ਬੰਦੀ ਸਿੰਘਾਂ ਦੀ ਨੋਟੀਫਿਕੇਸ਼ਨ ਜਾਰੀ ਕਰਕੇ ਲਾਗੂ ਕਰਨੋਂ ਭੱਜ ਕੇ ਜਾਂ ਕਿਸਾਨੀ ਦੇ ਮਸਲੇ ਨੂੰ ਲੈ ਕੇ ਅਸੀਂ ਛੱਡ ਕੇ ਆਏ।
ਹੂੰ
ਸਾਨੂੰ ਤੇ ਹੁਣ ਵੀ ਆਵਾਜ਼ਾਂ ਮਾਰਦੇ ਸੀਗੇ, ਸਾਨੂੰ ਤੇ ਹੁਣ ਵੀ ਗੱਠਜੋੜ ਨੂੰ ਲੈ ਕੇ ਆਵਾਜ਼ਾਂ ਮਾਰਦੇ ਸੀ, ਅਸੀਂ ਆਖਿਆ ਨਹੀਂ।
ਠੀਕ ਹੈ, ਮੇਰਾ ਦੂਜਾ ਸਵਾਲ ਇਹ ਕਿ ਅੰਮ੍ਰਿਤਪਾਲ ਦੇ ਤੁਸੀਂ ਕਹਿ ਰਹੇ ਹੋ ਕਿ ਕਾਗਜ਼ ਪੂਰੇ ਨਹੀਂ ਹੋਏ ਸੀ ਜਾਂ ਤੁਹਾਨੂੰ ਸ਼ੱਕ ਹੈ
ਤੁਸੀਂ ਅੱਜ ਵੀ ਚੈੱਕ ਕਰ ਲਓ, ਅੱਜ ਵੀ ਨਹੀਂ ਪੂਰੇ ਹੋਣਗੇ।
ਕਿ ਪੂਰੇ ਨਹੀਂ ਹੋਏ, ਫਿਰ ਵੀ ਉਸ ਦੀ ਨਾਮਜ਼ਦਗੀ ਜੋ ਹੈ ਉਹ ਪ੍ਰਵਾਨ ਹੋਈ ਹੈ। ਕੀ ਫਿਰ ਇਸ ਪਿੱਛੇ ਤੁਹਾਨੂੰ ਮਨਸ਼ਾ ਲੱਗਦੀ ਹੈ? ਅਗਰ ਇਹ ਇਲਜ਼ਾਮ ਸੱਚ ਨੇ, ਕੀ ਮਨਸ਼ਾ ਲੱਗਦੀ ਹੈ? ਕਿਉਂ ਅੰਮ੍ਰਿਤਪਾਲ ਨੂੰ ਫਿਰ ਮੈਦਾਨ 'ਚ ਉਤਾਰਿਆ ਗਿਆ ਹੈ ਤੇ ਕਿਉਂ ਉਸ ਦੀ ਚਰਚਾ ਸੋਸ਼ਲ ਮੀਡੀਆ ਤੇ ਤੇ ਹੋਰ ਵੀ ਤੁਸੀਂ ਖਡੂਰ ਸਾਹਿਬ ਹਲਕੇ 'ਚ ਵਿਚਰਦੇ ਹੋ ਤੇ ਇੱਥੇ ਵੀ ਚਰਚਾ ਤਾਂ ਹੋ ਰਹੀ ਹੈ ਪੂਰੀ, ਸਿਰਫ ਇਸ ਸੀਟ ਤੇ ਨਹੀਂ, ਪੂਰੇ ਪੰਜਾਬ 'ਚ ਤੇ ਪੰਜਾਬ ਤੋਂ ਬਾਹਰ ਵੀ, ਕਿਉਂਕਿ amritpal singh ਕੁਝ ਮਹੀਨਿਆਂ ਦੇ ਅੰਦਰ ਸੋਸ਼ਲ ਮੀਡੀਆ ਤੇ ਚੰਗਾ ਚੱਲਿਆ ਤੇ ਉਸ ਤੋਂ ਬਾਅਦ ਬਾਹਰ ਵੀ ਲੋਕ ਜਾਣਦੇ ਨੇ ਕਿ ਅੱਛਾ, ਉਹ ਸ਼ਖਸ ਜਿਹੜਾ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਤੁਸੀਂ ਕੀ ਮਨਸ਼ਾ ਦੇਖਦੇ ਹੋ ਇਸ ਪਿੱਛੇ?
ਨਹੀਂ, ਮਨਸ਼ਾ ਤੇ ਦੇਖੋ ਜਿਹੜੀਆਂ, ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਉਹ ਜੀ ਏਜੰਸੀ ਦਾ ਬੰਦਾ ਆ, ਫਲਾਣਾ ਬੰਦਾ ਆ।
ਹੂੰ
ਕਈ ਵਾਰ ਏਜੰਸੀਆਂ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੀਆਂ, ਜਿਹੜੀਆਂ ਕੇਂਦਰੀ ਏਜੰਸੀਆਂ ਜਾਂ ਸਰਕਾਰਾਂ ਨੇ ਤੁਹਾਨੂੰ ਵੀ ਪਤਾ ਵੀ ਨਹੀਂ ਲੱਗਣ ਦਿੰਦੀਆਂ ਤੇ ਤੁਹਾਨੂੰ ਵਰਤ ਕੇ ਉਹ ਕਰਦੀਆਂ ਨੇ।
ਹੂੰ ਹੂੰ
ਬੜੀਆਂ ਐਗਜ਼ਾਮਪਲਸ ਪਈਆਂ ਨੇ ਮੇਰੇ ਕੋਲੇ, ਆ ਪੰਥ ਦੇ ਵਿੱਚ ਬੜੀਆਂ ਸ਼ਖਸੀਅਤਾਂ ਬੈਠੀਆਂ ਨੇ ਜਿਹੜੀਆਂ ਏਜੰਸੀਆਂ ਦੇ ਸਰਕਾਰਾਂ ਦੇ ਧੱਕੇ ਚੜ੍ਹ ਕੇ ਅੱਜ ਕੱਚੇ ਤੇ ਲੱਥੀਆਂ ਫਿਰਦੀਆਂ ਨੇ।
ਹੂੰ ਹੂੰ
ਉਹ ਕਿਸੇ ਦੇ ਸਗੇ ਨਹੀਂ ਔਰ ਤੁਹਾਨੂੰ ਵਰਤ ਜਾਂਦੇ ਆ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਨੂੰ ਵਰਤ ਕੇ ਇਹਨਾਂ ਨੇ ਕੱਲ੍ਹ ਨੂੰ ਸੁੱਟ ਦੇਣਾ ਹੈ।
ਤੁਹਾਨੂੰ ਕੀ ਲੱਗਦਾ ਅੰਮ੍ਰਿਤਪਾਲ ਨੂੰ ਕਿਹੜੀ ਏਜੰਸੀ ਵਰਤ ਰਹੀ ਹੈ, ਕਿੱਥੋਂ ਦੀਆਂ ਏਜੰਸੀਆਂ ਵਰਤ ਰਹੀਆਂ ਨੇ?
ਕਿਹੜੀ ਮੈਂ ਤਾਂ ਪਹਿਲਾਂ ਕਹਿੰਦਾ ਮੈਂ ਕਿਸੇ ਨੂੰ ਏਜੰਸੀ ਦਾ ਨਹੀਂ ਕਹਿੰਦਾ, ਪਰ ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਕਹਿਣਾ, ਤੁਸੀਂ ਜਾ ਕੇ ਡੀਸੀ ਤਰਨਤਾਰਨ ਕੋਲੋਂ ਅੱਜ ਵੀ ਜਿਹੜੇ ਰਿਟਰਨਿੰਗ ਅਫਸਰ ਨੇ ਭਾਈ amritpal singh ਦੇ ਕਾਗਜ਼ ਜਾ ਕੇ ਚੈੱਕ ਕਰ ਲਓ, ਜੇ ਪੂਰੇ ਹੋਣਗੇ ਮੈਨੂੰ ਤਾਂ ਦੱਸ ਦਿਓ।
ਹੂੰ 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 ਤੁਸੀਂ ਸਵਾਲ ਨਹੀਂ ਚੁੱਕਿਆ, ਇਹ ਤੋਂ ਵੱਡਾ ਮੁੱਦਾ ਫਿਰ ਬਣਾਉਣਾ ਚਾਹੀਦਾ ਸੀ ਅਕਾਲੀ ਦਲ ਨੂੰ ਤੇ ਇਸ ਪਿੱਛੇ ਪ੍ਰੋਟੈਸਟ ਵੀ ਹੋਣਾ ਚਾਹੀਦਾ ਸੀ।
ਨਹੀਂ, ਪ੍ਰੋਟੈਸਟ, ਅਸੀਂ ਪ੍ਰੋਟੈਸਟ ਵਾਲੇ ਪਾਸੇ ਪੈਣਾ ਹੀ ਨਹੀਂ ਚਾਹੁੰਦੇ। ਹਾਂਜੀ, ਉਹਦਾ ਕੀ ਹੈ?
ਕਿਉਂਕਿ ਇੱਕ ਚੁਣੌਤੀ ਤਾਂ ਹੈ ਅੱਜ ਦੇ ਚੋਣ ਮੈਦਾਨ 'ਚ ਅੰਮ੍ਰਿਤਪਾਲ ਅਕਾਲੀ ਦਲ ਦੇ ਅੱਗੇ, ਇਸ ਲਈ ਮੈਂ ਪੁੱਛ ਰਹੀ ਹਾਂ।
ਚਲੋ ਮੈਂ ਬੇਨਤੀ ਕਰਾਂ ਜੀ, ਇਹ ਗੱਲਾਂ ਸਾਰੀਆਂ ਸਾਹਮਣੇ ਆ ਜਾਣੀਆਂ ਨੇ, ਇਹ ਸਾਰਾ ਕੁਝ ਸਾਹਮਣੇ ਆ ਜਾਣਾ ਹੈ।
ਹੂੰ ਹੂੰ ਹੂੰ
ਹਾਂ, ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਜਦੋਂ ਮੈਂ ਮੈਦਾਨ 'ਚ ਨਹੀਂ ਸੀ, ਹਾਂਜੀ, ਜਾਂ ਜਦੋਂ ਨਵੇਂ ਨਵੇਂ ਮਹਾਂਪੁਰਸ਼ ਮੈਦਾਨ 'ਚ ਆਏ ਸੀਗੇ ਤੇ ਬੜੀ ਚਰਚਾ ਸੀ, ਚਰਚਾ ਹੋਈ ਸੀ, ਠੀਕ ਹੈ।
ਹੂੰ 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 ਹੂੰ
ਹੁਣ ਜਿਹੜੀ ਚਰਚਾ ਆ ਉਹ ਤਾਂਹ ਨੂੰ ਜਾਣ ਦੀ ਥਾਂ ਤੇ ਠਾਹ ਨੂੰ ਆਈ।
ਅੱਛਾ, ਤੁਸੀਂ ਇਹ ਮਹਿਸੂਸ ਕੀਤਾ ਲੋਕਾਂ ਨਾਲ ਗੱਲਬਾਤ?
ਹਾਂ, ਮਹਿਸੂਸ ਛੱਡ ਕੇ ਕੀ ਲੋਕ ਆਮ ਕਹਿੰਦੇ, ਲੋਕ ਆਮ ਕਹਿੰਦੇ ਆ ਜੀ ਉਹ ਜਿਹੜੀ ਉਹ ਚਰਚਾ ਜੀ ਸੀ ਜੀ ਉਹ ਵੀ ਹੁਣ ਬੰਦ ਹੋ ਗਈ ਹੈ।
ਅੱਛਾ। ਅੱਛਾ, ਕਈ ਇਹ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਅੰਮ੍ਰਿਤਪਾਲ ਤੋਂ ਇਸ ਕਰਕੇ ਦਿੱਕਤ ਹੋਈ, ਉਹ ਚੋਣ ਲੜ ਰਿਹਾ, ਅਕਾਲੀ ਦਲ ਦੇ ਸਾਹਮਣੇ ਖੜਾ ਹੋਇਆ। ਉਸ ਤੋਂ ਪਹਿਲਾਂ ਤਾਂ virsa singh valtoha ਵੀ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਦੇ ਸੀ। ਐਨਐਸਏ ਦਾ ਜ਼ਿਕਰ, ਅੰਮ੍ਰਿਤਪਾਲ ਦਾ ਜ਼ਿਕਰ ਤਾਂ ਅਕਾਲੀ ਦਲ ਨੇ ਵੀ ਹੁਣ ਕਰਨਾ ਸ਼ੁਰੂ ਕਰ ਦਿੱਤਾ ਸੀ। ਦਿੱਕਤ ਇਸ ਲਈ ਹੋਈ ਅੰਮ੍ਰਿਤਪਾਲ ਤੋਂ ਕਿਉਂਕਿ ਅੰਮ੍ਰਿਤਪਾਲ ਚੋਣ ਲੜਦਾ ਪਿਆ।
ਸਾਨੂੰ ਕੋਈ ਦਿੱਕਤ ਨਹੀਂ।
ਨਹੀਂ
ਐਨਐਸਏ ਦੇ ਵਿਰੁੱਧ ਅੱਜ ਵੀ ਅਸੀਂ, ਐਨਐਸਏ ਦੇ ਵਿਰੁੱਧ amritpal singh ਤੇ ਲੱਗੀ ਤੇ ਨਹੀਂ, ਕਿਸੇ ਤੇ ਵੀ ਲੱਗੇ, ਕਿਸੇ ਹੋਰ ਧਰਮ ਦੇ ਬੰਦੇ ਤੇ ਵੀ ਲੱਗੇ, ਉਹਦੇ ਨਾਲ ਵੀ ਜ਼ਿਆਦਤੀ ਹੋਊਗੀ, ਉਹਦੀ ਵੀ ਗੱਲ ਕਰਾਂਗੇ।
ਹੂੰ ਹੂੰ
ਪਰ ਕਿਤੇ ਇਹ ਤਾਂ ਨਹੀਂ ਕਿ NSA ਵਾਲਾ ਵੀ ਟਰੈਪ ਹੀ ਲਾਇਆ ਗਿਆ। ਹਾਂਜੀ, ਕਿ NSA ਵਾਲੀ ਵੀ ਇੱਕ ਸਿਨੈਰੀਓ ਸਿਰਜਿਆ ਗਿਆ ਆ ਲੋਕਾਂ ਨੂੰ ਜਜ਼ਬਾਤੀ ਕਰਨ ਦੀ ਖਾਤਰ। ਮੈਂ ਇੱਕ ਵੀ ਮੈਂ ਬਿਲਕੁਲ ਸਹੀ ਕਰ ਰਿਹਾ।
ਇਹ ਤੁਸੀਂ ਵੱਡੀ ਗੱਲ ਕਰ ਰਹੇ ਹੋ।
ਔਰ ਕਦੇ ਵੀ NSA continue ਨਹੀਂ ਹੁੰਦੀ। ਮੈਂ NSA 3 ਵਾਰਾਂ ਭੁਗਤੀ ਹੈ। ਹਾਂਜੀ, ਇੱਕ ਵਾਰਾਂ ਲੱਗ ਕੇ ਉਹ ਖਤਮ ਹੋ ਜਾਂਦੀ ਹੈ। ਹਾਂ, ਫਿਰ ਤੁਸੀਂ ਕਿਤੇ ਦੁਬਾਰਾ ਇਹ ਰਿਹਾ ਹੋਣ ਤੋਂ ਬਾਅਦ ਫੜੇ ਜਾਂਦੇ ਜੇ, ਉਦੋਂ ਫਿਰ NSA ਲੱਗ ਸਕਦੀ ਹੈ। ਮੇਰੇ ਤੇ ਲੱਗੀ ਸੀਗੀ 1984 ਚ ਲੱਗੀ, ਮੈਂ 91 ਚ ਰਿਹਾ ਹੋਇਆ, 91 ਚ ਮੈਨੂੰ ਫੇਰ ਫੜਿਆ ਗਿਆ, ਫੇਰ ਮੇਰੇ ਤੇ NSA ਲਾਈ ਗਈ।
ਬਿਲਕੁਲ।
ਪਰ ਜੇ ਤੁਸੀਂ ਕਹਿ ਦਿਓ ਕਿ ਤੁਹਾਡੀ NSA complete ਹੋ ਗਿਆ ਪੀਰੀਅਡ, ਉਹਨੂੰ ਫੇਰ ਜਿਹੜਾ ਭੌਂ ਕੇ NSA ਵਧਾ ਦਿੱਤੀ ਜਾਵੇ, ਇਹ ਜਾਓ। ਪਹਿਲੀ ਤਾਂ ਗੱਲ ਹੈ ਕਿ ਜਿਹੜਾ ਹੁੰਦਾ ਆ ਬੋਰਡ ਹੁੰਦਾ ਆ, ਐਡਵਾਈਜ਼ਰੀ ਬੋਰਡ, ਉਹਦੇ 'ਚ ਟੁੱਟ ਜਾਣੀ ਹੈ। ਐਡਵਾਈਜ਼ਰੀ ਬੋਰਡ 'ਚ ਨਾ ਟੁੱਟੂ, ਹਾਈ ਕੋਰਟ ਨੇ 1 ਮਿੰਟ ਨਹੀਂ ਰਹਿਣ ਦੇਣੀ। ਇਹ ਇੱਕ ਹਾਈਪ ਕ੍ਰੀਏਟ ਕਰਨ ਦੀ ਖਾਤਰ ਇਹ ਜਿਹੜਾ ਸਾਰਾ ਡਰਾਮਾ ਕੀਤਾ ਗਿਆ। ਹੁਣ ਤੁਸੀਂ ਦੱਸ ਦਿਓ, ਉੱਥੇ 10 ਜਣੇ ਆ, ਡਿਬਰੂਗੜ੍ਹ ਜੇਲ੍ਹ 'ਚ 10 ਜਣੇ ਆ ਨਾ, ਤੇ 10 'ਚ ਭਾਈ ਸਾਹਿਬ ਦੇ ਨਾਲ ਕਿੰਨੇ ਆ ਤੁਹਾਨੂੰ ਪਤਾ? ਚਾਚਾ ਭਤੀਜਾ, ਬਾਕੀ ਸਾਰੇ ਛੱਡ ਗਏ। ਕਿਉਂ ਛੱਡ ਗਏ ਆ? ਕੀ ਕਾਰਨ ਉਹਨਾਂ ਦਾ ਛੱਡਣ ਦਾ? ਇਹ ਕਿਉਂ ਉੱਥੇ ਤੁਸੀਂ ਉੱਥੇ ਹੀ ਵੋਟਾਂ ਪਵਾ ਲਓ, ਡਿਬਰੂਗੜ੍ਹ ਦੇ ਵਿੱਚ ਹੀ ਪਵਾ ਲਓ। ਹਾਂਜੀ, ਵੀ ਉੱਥੋਂ ਹੀ ਫਤਵਾ ਲੈ ਲਓ। ਜਿਹੜੇ ਬਾਕੀ ਜਿਹੜੇ 7-8 ਨੇ ਉਹਨਾਂ ਦੀਆਂ ਵੋਟਾਂ ਪਵਾ ਕੇ ਦੇਖ ਲਓ। ਹਾਂਜੀ, ਜੇ ਉਹਨਾਂ ਦੀਆਂ ਵੋਟਾਂ ਭਾਈ amritpal singh ਦੇ ਨਾਲ ਆ ਤੇ virsa singh valtoha ਵੀ ਪਾ ਦੂਗਾ। ਹਾਂਜੀ, ਇਹ ਗੱਲਾਂ ਜਿਹੜੀਆਂ ਨੇ ਨਾ ਮੈਂ ਹੀ ਕਹਿੰਦੇ ਪੰਥ ਦੇ ਨਾਂ ਤੇ ਠੱਗੀ ਨਾ ਮਾਰੋ। ਹਾਂ, ਲੜਾਈ ਲੜੋ। ਮੈਂ ਦੇਖੋ ਅਰਸ਼ ਬੇਟੇ, ਮੈਂ ਜ਼ਿੰਦਗੀ 'ਚ ਬਹੁਤ ਕੁਝ ਝੱਲਿਆ, ਜੇਲ੍ਹਾਂ ਵੀ ਕੱਟੀਆਂ ਨੇ, ਤਸ਼ੱਦਦ ਵੀ ਝੱਲੇ ਆ। ਮੈਨੂੰ ਆਪਦੇ ਬਾਪ ਦੀ ਮੌਤ ਦਾ 6 ਮਹੀਨੇ ਬਾਅਦ ਜੇਲ੍ਹ 'ਚ ਪਤਾ ਲੱਗਾ ਸੀ। ਮੇਰੀ ਸਭ ਤੋਂ ਪਹਿਲੀ ਮੁਲਾਕਾਤ ਮੇਰੀ ਮਾਤਾ ਨੇ ਕੀਤੀ ਸੀ, ਸਾਲ ਬਾਅਦ ਹੋਈ, 9.5 ਮਹੀਨੇ ਬਾਅਦ। ਸਾਲਾਂ ਬੱਧੀ ਅਸੀਂ ਬੇੜੀਆਂ 'ਚ ਰਹੇ ਹਾਂ। ਹਾਂਜੀ, ਸਾਲਾਂ ਬੱਧੀ ਸਾਨੂੰ ਉਹ ਤਸੀਹੇ ਝੱਲਣੇ ਪਏ ਆ ਜਿਹੜੀਆਂ ਉਹ ਜੇਲ੍ਹਾਂ ਹੁੰਦੀਆਂ ਸੀਗੀਆਂ। ਹਾਂਜੀ, ਇੰਦਰਾ ਗਾਂਧੀ ਦੇ ਕਤਲ ਦਾ 1.25 ਮਹੀਨੇ ਬਾਅਦ ਪਤਾ ਲੱਗਾ ਸੀਗਾ। ਹਾਂਜੀ, ਤੇ ਅਸੀਂ ਤਾਂ ਕਦੀ 2007 ਵੀ ਲੜੀ ਹੈ, ਮੈਂ 2012 ਵੀ ਲੜੀ ਹੈ, 2017 ਵੀ ਲੜੀ ਹੈ, 2024 ਵੀ ਲੜੀ ਹੈ। ਮੈਂ ਤਾਂ ਕਦੇ ਨਹੀਂ ਗੱਲ ਕੀਤੀ ਕਿ ਮੇਰਾ ਜਾਂ ਮੇਰੇ ਪਰਿਵਾਰ ਨੇ। ਮੇਰਾ ਛੋਟਾ ਭਰਾ 17 ਸਾਲ ਦਾ ਸੀ ਜਦੋਂ ਉੱਤੇ NSA ਲੱਗੀ ਸੀ। 17 ਸਾਲ ਦਾ ਨਾਬਾਲਗ ਉੱਤੇ NSA ਲੱਗੀ ਸੀ। ਟੱਬਰ ਮੇਰੇ ਨੇ ਸਾਰੇ ਚੀਰ ਕੇ ਰੱਖਤੇ ਪੁਲਿਸ ਨੇ। ਹਾਂਜੀ, ਅਸੀਂ ਤੇ ਕਦੀ ਉਹਦੇ ਨਾਂ ਤੇ ਨਹੀਂ ਮੰਗੀ। ਮੈਂ ਕੀ ਹੈ, ਸਾਡਾ ਪਰਿਵਾਰ ਪਾਸ ਵੀ ਨਹੀਂ ਇੱਥੇ ਤਾਂ ਪਤਾ ਨਹੀਂ ਘਰਾਂ ਦੇ ਘਰ ਲੇਖੇ ਲੱਗੇ ਆ। ਹਾਂਜੀ, ਪਤਾ ਹੀ ਨਹੀਂ ਧੀਆਂ ਭੈਣਾਂ ਦੇ ਨਾਲ ਕੀ ਕੁਛ ਬੀਤਦਾ ਰਿਹਾ। ਭਾਵੇਂ ਮੇਰੀ ਵੀ ਭੈਣ ਨੂੰ ਚੱਕ ਕੇ ਜਿਹੜਾ ਇੰਟਰੋਗੇਸ਼ਨ ਸੈਂਟਰਾਂ 'ਚ ਖੜਿਆ ਗਿਆ, ਇੰਟਰੋਗੇਟ ਕੀਤਾ ਗਿਆ। ਹਾਂਜੀ, ਮੇਰੀ ਮਤਲਬ ਸਗੀ ਭੈਣ ਜਿਹੜੀ ਹੈ, ਤੇ ਅਸੀਂ ਤੇ ਕਦੀ ਜਤਾਇਆ ਨਹੀਂ ਗਾ ਜੀ ਸਾਡੀ ਆਹ ਆ ਜੀ, ਅਸੀਂ ਪੰਥ ਵਾਸਤੇ, ਅਸੀਂ ਕਹਿੰਦੇ ਪੰਜਾਬ ਵਾਸਤੇ ਕਰੋ, ਪੰਥ ਵਾਸਤੇ ਕਰੋ, ਪੰਥ ਵਾਸਤੇ ਜੋ ਕਰ ਸਕਦੇ, ਕੋਈ ਅਹਿਸਾਨ ਨਹੀਂ ਗਾ। ਜੇ ਅਸੀਂ ਕੀਤਾ ਆ, ਸਾਨੂੰ ਕੋਈ ਘਰੋਂ ਨਹੀਂ ਲੈ ਕੇ ਆਇਆ ਵੀ ਆ ਭਾਈ ਅੱਗੇ ਹੋ ਕੇ ਡਿਊਟੀ ਦੇ, ਅਸੀਂ ਆਪਣੇ ਆਪ ਆਏ ਹਾਂ।
ਮੈਂ ਅੰਮ੍ਰਿਤਪਾਲ ਵਾਲਾ ਸਵਾਲ ਵਾਰ-ਵਾਰ ਇਸ ਲਈ ਤੁਹਾਡੇ ਕੋਲ ਕਰ ਰਹੀ ਹਾਂ ਕਿਉਂਕਿ ਜਦੋਂ ਅੰਮ੍ਰਿਤਪਾਲ ਨੇ ਚੋਣ ਲੜਨ ਦਾ ਐਲਾਨ ਨਹੀਂ ਕੀਤਾ।
ਕੋਈ ਹੋਰ ਕਰੀਏ, ਏਜੰਡੇ ਏਜੁੰਡੇ ਵਾਲੀ ਗੱਲ ਕਰੀਏ ਅਰਸ਼, ਐਵੇਂ ਅੰਮ੍ਰਿਤਪਾਲ ਦਾ ਆਪਾਂ ਕਾਹਨੂੰ ਵਿਚਾਰੇ ਦਾ ਭੋਗ ਪਾਈ ਜਾਂਦੇ ਆ। ਨਾ ਮੈਂ ਗੱਲ ਜ਼ਿਆਦਾ ਕਰਨਾ ਹੀ ਚਾਹੁੰਦਾ ਜੀ।
ਅੱਛਾ, ਠੀਕ ਹੈ। ਅੱਛਾ, ਪਹਿਲਾਂ ਚਰਚਾ ਚੱਲ ਰਹੀ ਸੀ ਸ਼੍ਰੀ ਖਡੂਰ ਸਾਹਿਬ 'ਚ ਕਿ ਬਿਕਰਮ ਸਿੰਘ ਮਜੀਠੀਆ ਮੈਦਾਨ 'ਚ ਆ ਸਕਦੇ ਨੇ, ਉਹਨਾਂ ਦੇ ਬੜੇ ਨਾਂ ਦੀ ਚਰਚਾ ਚੱਲੀ ਤੇ
ਤੁਸੀਂ ਦੱਸ ਦਿਓ ਕਿੰਨੀਆਂ ਸੀਟਾਂ ਜਿਹਦੇ ਤੇ ਵੱਡੇ ਵੱਡੇ ਲੀਡਰਾਂ ਦੀ ਚਰਚਾ ਚੱਲਦੀ ਰਹੀ, ਸਾਰਿਆਂ ਨੂੰ ਉਹਨਾਂ ਨੂੰ ਮਿਲ ਗਈਆਂ?
ਅੱਛਾ, ਨਹੀਂ, ਇਹ ਹਵਾ 'ਚ ਹੀ ਸੀ ਗੱਲ,
ਚਾਹੇ ਕਾਂਗਰਸੀ ਹੈ, ਚਾਹੇ ਹਵਾ 'ਚ ਜਮਾ ਹੀ ਨਹੀਂ, ਕੋਈ ਹੈ ਹੀ ਨਹੀਂ, ਵਿਚਾਰ ਅਧੀਨ ਹੀ ਹੈ ਨਹੀਂ।
ਹੂੰ ਹੂੰ
ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹਦੀ ਪੂਰੇ ਪੰਜਾਬ 'ਚ ਲੋੜ ਹੈ, ਜਿਹਨੇ ਇਲੈਕਸ਼ਨ ਦੇ ਵਿੱਚ ਹਰੇਕ ਥਾਂ ਤੇ ਸਹਿਯੋਗ ਕਰਨਾ ਆ, ਉਹਨੂੰ ਇੱਕ ਥਾਂ ਤੇ ਬੰਨ੍ਹ ਕੇ ਕੀ ਕਰਨਾ ਜੀ ਤੁਸੀਂ ਉੱਥੇ?
ਹੂੰ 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 ਤੇ ਇੱਥੇ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਮੁੱਦੇ ਕੀ ਨੇ?
ਹਾਂਜੀ,
ਮਤਲਬ ਤੁਸੀਂ ਕਿਵੇਂ ਹੁਣ ਪਿੰਡਾਂ 'ਚ ਜਾ ਰਹੇ ਹੋ ਤੇ ਕੀ ਲੋਕ ਤੁਹਾਨੂੰ ਕਹਿੰਦੇ ਨੇ, ਕੀ ਮੰਗਾਂ ਰੱਖਦੇ ਪਏ ਨੇ ਤੇ ਕੀ ਉਮੀਦ ਨੇ ਤੁਹਾਡੇ ਤੋਂ?
ਨਹੀਂ ਮੁੱਦੇ ਤਾਂ ਦੇਖੋ ਬਹੁਤ ਨੇ, ਮੁੱਦਿਆਂ ਵਾਲੀ ਕਸਰ ਕੋਈ ਨਹੀਂ ਹੈਗੀ, ਮਸਲੇ ਬਹੁਤ ਨੇ।
ਹੂੰ ਹੂੰ
ਉਹ ਤੇ ਮੇਰਾ ਖਿਆਲ ਹੈ ਜੇ ਆਪਾਂ ਲਿਖਣ ਲੱਗੀਏ, ਗਿਣਨ ਲੱਗੀਏ ਤੇ ਬਹੁਤ ਲੰਬੀ ਚੌੜੀ ਲਿਸਟ ਹੈ।
ਮੈਂ ਤਿੰਨ ਏਜੰਡੇ ਤੁਹਾਡੇ ਦੱਸਾਂ ਕਿ ਮੈਂ ਪੁੱਛਾਂ ਕਿ ਤੁਹਾਡੇ ਤਿੰਨ ਏਜੰਡੇ ਕੀ ਨੇ ਕਿ ਅਗਰ ਤੁਸੀਂ ਐਮਪੀ ਬਣਦੇ ਹੋ ਤੇ ਕੀ ਕਰੋਗੇ? ਤਿੰਨ ਮੁੱਖ ਏਜੰਡੇ।
ਨੰਬਰ 1 ਤੇ ਜੀ ਬੰਦੀ ਸਿੰਘਾਂ ਦਾ ਮਸਲਾ, ਜਿਨ੍ਹਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਨਿਰਾਦਰ ਕੀਤਾ ਜਾ ਰਿਹਾ, ਜਿਨ੍ਹਾਂ ਦੀ ਕੁਰਬਾਨੀ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਤੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੈ। ਨੰਬਰ 1 ਤੇ ਬੰਦੀ ਸਿੰਘਾਂ ਦੀ ਰਿਹਾਈ ਦਾ, ਭਾਵੇਂ ਜੋ ਕਰਨਾ ਪਵੇ ਮੈਂ ਕਰੂੰਗਾ, ਦਲੀਲ ਨਾਲ ਵੀ ਗੱਲ ਕਰੂੰਗਾ, ਝੋਲੀ ਵੀ ਅੱਡੂੰਗਾ, ਜੇ ਨਹੀਂ ਤਾਂ ਖੰਡਾ ਵੀ ਖੜਕਾਊਂਗਾ।
ਹੂੰ
ਤੀਜੀ ਗੱਲ, ਦੂਜੀ ਗੱਲ ਜਿਹੜੀ ਹੈ ਮੇਰੇ ਵਾਸਤੇ, ਦੂਜੀ ਹੈਗੀ ਆ ਜਿਹੜਾ ਇੰਟੀਗ੍ਰੇਟਡ ਚੈੱਕ ਪੋਸਟ ਹੈ ਜਿਹੜੀ ਅਟਾਰੀ ਵਾਹਗਾ ਬਾਰਡਰ ਦੇ ਉੱਤੇ, ਜਿਹੜਾ ਆਫਟਰ ਪਾਰਟੀਸ਼ਨ ਜਿਹੜਾ ਆ ਵਪਾਰ ਚੱਲਦਾ ਰਿਹਾ ਸੀਗਾ, ਭਾਵੇਂ ਥੋੜ੍ਹਾ ਸੀਗਾ, ਉਹਨੂੰ ਵਧਾਉਣ ਦੀ ਥਾਂ ਤੇ ਆਸਤਾ ਆਸਤਾ ਬੰਦ ਕਰ ਦਿੱਤਾ ਗਿਆ ਹੈ।
ਹੂੰ ਹੂੰ ਵਪਾਰ। ਹੂੰ ਹੂੰ ਹੂੰ
ਉੱਥੇ ਵੱਡੇ ਪੱਧਰ ਤੇ ਜਿਹੜਾ ਵਪਾਰ ਹੋਣਾ ਚਾਹੀਦਾ ਜਿਹਦੇ ਨਾਲ ਪੰਜਾਬ ਖੁਸ਼ਹਾਲ ਹੋ ਸਕੇ, ਇੱਧਰ ਦੀਆਂ ਵਸਤਾਂ ਉੱਧਰ ਜਾਣ, ਹਾਂਜੀ, ਉੱਧਰ ਮਹਿੰਗੀਆਂ ਵਿਕਣ, ਚੰਗੇ ਭਾਅ ਮਿਲਣ।
ਹੂੰ ਹੂੰ
ਔਰ ਤੀਜਾ ਮੇਰਾ ਹੈਗਾ ਨਸ਼ਾ।
ਹੂੰ
ਨਸ਼ੇ ਬਾਰੇ ਸਾਰੇ ਚਿੰਤਤ ਹੈ, ਹਾਂਜੀ, ਜੋ ਜਵਾਨੀ ਦਾ ਘਾਣ ਹੋ ਰਿਹਾ ਹੈ।
ਹੂੰ
ਔਰ ਨਸ਼ੇ ਬਾਰੇ ਜਿੱਥੇ ਪੰਜਾਬ ਸਰਕਾਰ ਦੀ ਡਿਊਟੀ ਆ, ਸਮਾਜ ਦੀ ਡਿਊਟੀ ਆ, ਪਰਿਵਾਰਾਂ ਦੀ ਡਿਊਟੀ ਹੈ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਕੇਂਦਰ ਸਰਕਾਰ ਦੀ, ਜਿਨ੍ਹਾਂ ਨੇ ਇੱਕ ਨੀਤੀ ਬਣਾਉਣੀ ਹੈ।
ਹੂੰ ਹੂੰ ਹੂੰ
ਠੀਕ ਹੈ ਕਿ ਡਰੱਗ ਦਾ ਐਕਟ ਹੈਗਾ ਆ, ਹੋਰ ਕੁਛ ਹੈਗਾ ਆ, ਪਰ ਡਰੱਗ ਬਾਰੇ ਨੀਤੀ ਹੈ ਨਹੀਂ ਗੀ।
ਹੂੰ ਹੂੰ
ਇਹ ਜਿਹੜੀ ਬਿਮਾਰੀ ਫੈਲ ਚੁੱਕੀ ਹੈ, ਇਹਨੂੰ ਰੋਕਣਾ ਕਿਵੇਂ ਹੈ?
ਹੂੰ
ਤੇ ਉਹ ਜਿਹੜਾ ਆ ਉਸ ਚੀਜ਼ ਨੂੰ ਰੋਕਣ ਵਾਸਤੇ ਉੱਥੇ ਡਿਬੇਟ ਕਰਾਉਣਾ ਚਾਹੁੰਦਾ, ਆਓ ਡਿਬੇਟ ਕਰੋ, ਹਾਂਜੀ, ਡਿਬੇਟ ਕਰਾ ਕੇ ਉਹਦੇ ਵਿੱਚੋਂ ਨੀਤੀ ਕੱਢੋ, ਨੀਤੀ ਕੱਢ ਕੇ ਉਹਦੇ ਤੇ ਅਮਲ ਕਰੋ ਤੇ ਇਸ ਸਮੱਸਿਆ ਦੇ ਵਿੱਚੋਂ ਜਿਹੜਾ ਆ ਸਾਡੀ ਜਵਾਨੀ ਨੂੰ ਬਾਹਰ ਕੱਢਣ ਦੀ ਜਿਹੜੀ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ।
ਹੂੰ
ਇਹ ਮੇਰੇ ਤਿੰਨ ਮੁੱਖ ਏਜੰਡੇ ਨਾਲ ਕਿਸਾਨੀ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਮੁਲਾਜ਼ਮਾਂ ਦਾ, ਹਾਂਜੀ, ਨਰੇਗਾ ਦਾ, ਨਰੇਗਾ ਦੀ ਦਿਹਾੜੀ ਦਾ, ਹਾਂਜੀ, ਫਿਰ ਕੱਚੇ ਕੋਠਿਆਂ ਦਾ, ਪੱਕੇ ਕੋਠਿਆਂ ਦਾ, ਫਲੱਸ਼ਾਂ ਦਾ, ਇਸ ਤਰ੍ਹਾਂ ਕਰਕੇ ਬਹੁਤ ਸਾਰੇ ਜਿਹੜੇ ਇਹ ਮਸਲੇ ਨੇ ਮੇਰਾ ਏਜੰਡਾ ਹੈ।
ਹੂੰ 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 ਬਿਲਕੁਲ। ਆਖਰੀ ਸਵਾਲ, ਬੀਜੇਪੀ ਦੀ ਕਮੀ ਖਲਦੀ ਪਈ ਹੈ ਤੁਹਾਨੂੰ?
ਮਗਰੋਂ ਲੱਥੇ। ਹਾਂ, ਬਹੁਤ ਬਹੁਤ ਮਤਲਬ virsa singh valtoha ਨੂੰ ਬਹੁਤ ਸਕੂਨ ਹੈ।
ਦੁਬਾਰਾ ਤਾਂ ਨਹੀਂ ਆ ਜਾਓਗੇ? ਲੋਕਾਂ ਨੂੰ ਇਹ ਡਰ ਲੱਗਦਾ ਹੈ ਕਿ ਦੁਬਾਰਾ ਨਾ ਆ ਜਾਣ। ਲੋਕ ਕਹਿੰਦੇ ਕਿ ਦੁਬਾਰਾ ਨਾ ਆ ਜਾਣ, ਇਹ ਤਾਂ ਵੈਸੇ ਹੀ ਇਕੱਠੇ ਨੇ, ਇਹ ਤਾਂ ਇੰਤਜ਼ਾਰ ਕਰ ਰਹੇ ਨੇ। ਐਸਾ ਤਾਂ ਕੁਝ ਨਹੀਂ ਹੈ।
ਮੈਂ ਦੱਸਦਾ, ਸ਼੍ਰੋਮਣੀ ਅਕਾਲੀ ਦਲ ਉਦੋਂ ਤੱਕ ਮਜ਼ਬੂਤ ਰਿਹਾ ਹੈ ਜਦ ਤੱਕ ਉਹ ਰਾਜਸੀ ਸੱਤਾ ਦਾ ਕੇਂਦਰ ਦੇ ਵਿੱਚ ਹਿੱਸੇਦਾਰ ਨਹੀਂ ਬਣਿਆ।
ਹੂੰ ਹੂੰ
ਜਦੋਂ ਤੋਂ ਕੇਂਦਰੀ ਸੱਤਾ ਦਾ ਹਿੱਸੇਦਾਰ ਬਣ ਗਿਆ, ਅਕਾਲੀ ਦਲ ਕਮਜ਼ੋਰ ਹੋਇਆ, ਪੰਥ ਕਮਜ਼ੋਰ ਹੋਇਆ, ਪੰਜਾਬ ਕਮਜ਼ੋਰ ਹੋਇਆ।
ਹੂੰ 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 ਹੂੰ
ਔਰ ਜਦ ਤੱਕ ਕੇਂਦਰੀ ਸੱਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਲੜਦਾ ਰਿਹਾ, ਅੜਦਾ ਰਿਹਾ, ਡਟਦਾ ਰਿਹਾ, ਮੋਰਚੇ ਲਾਉਂਦਾ ਰਿਹਾ, ਅਕਾਲੀ ਦਲ ਵੀ ਮਜ਼ਬੂਤ, ਪੰਥ ਵੀ ਮਜ਼ਬੂਤ ਤੇ ਪੰਜਾਬ ਵੀ ਮਜ਼ਬੂਤ ਰਿਹਾ, ਰਾਜਨੀਤਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਔਰ ਹਰ ਪੱਖ ਤੋਂ।
ਹੂੰ ਹੂੰ ਹੂੰ
ਤੇ ਹੁਣ ਜਿਹੜਾ ਆ ਇਹੀ ਫੈਸਲਾ ਕੀਤਾ ਹੈ ਕਿ ਕਦੀ ਕੇਂਦਰੀ ਸੱਤਾ ਦਾ ਹਿੱਸੇਦਾਰ ਨਹੀਂ ਬਣਾਂਗੇ, ਕਦੇ ਨਹੀਂ ਬਣਾਂਗੇ।
ਕਦੇ ਨਹੀਂ। ਠੀਕ ਹੈ, ਬਹੁਤ ਬਹੁਤ ਧੰਨਵਾਦ virsa singh valtoha ਜੀ ਗੱਲਬਾਤ ਕਰਨ ਲਈ। ਸੋ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦਾ ਦਿਲਚਸਪ ਮੁਕਾਬਲਾ, ਇਹਨਾਂ ਨੇ ਆਪਣੀਆਂ ਗੱਲਾਂ ਕਹੀਆਂ ਨੇ। ਤੁਹਾਨੂੰ ਕਿੰਨਾ ਵਿਸ਼ਵਾਸ ਹੈ ਅਕਾਲੀ ਦਲ ਤੇ ਰਿਵਾਈਵ ਕਰ ਪਾਏਗਾ ਤੇ ਪੰਜਾਬ 'ਚ 13 'ਚ ਕਿੰਨੀਆਂ ਸੀਟਾਂ ਅਕਾਲੀ ਦਲ ਦੀਆਂ ਆ ਰਹੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.